ਲੋ ਜੀ, ਇੱਕ ਬੜੀ ਪਿਆਰੀ ਰਸਮ, ਜਿਹੜੇ vaneetkhan ਭਾਜੀ ਨੂੰ ਪਿਆਰ ਕਰਦੇ ਇੱਕ ਵਾਰੀ ਤਾੜੀ ਖੁੱਲ੍ਹ ਕੇ ਵਜਾਓ ਜਰਾ। ਉਹਨਾਂ ਨੂੰ ਇਸ ਦਰਬਾਰ ਦੀ ਪੱਗ ਦਿੱਤੀ ਜਾ ਰਹੀ ਹੈ। ਪੱਗ ਦਾ ਰੁਤਬਾ ਆਪਣੇ ਆਪ 'ਚ ਹੀ ਬਹੁਤ ਵੱਡਾ, ਇੱਕ ਤਾੜੀ ਹੋਣੀ ਚਾਹੀਦੀ ਇਸ ਪੱਗ ਲਈ, ਤੇ ਤਾੜੀ ਖੁੱਲ੍ਹ ਕੇ ਵਜਾ ਦਿਓ ਸੋਹਣੇ ਦਰਬਾਰ ਲਈ। ਦਰਬਾਰ ਦੇ ਖਿਦਮਤਗਾਰ ਰਾਜੂ ਸਾਬਰੀ ਜੀ ਨੂੰ ਬਹੁਤ ਸਾਰੀਆਂ ਮੁਬਾਰਕਾਂ, ਔਰ ਜਿੰਨੇ ਵੀ ਵੱਖ-ਵੱਖ ਦਰਬਾਰਾਂ ਤੋਂ ਸੰਤ ਮਹਾਂਪੁਰਸ਼ ਪੀਰ ਫਕੀਰ ਪਹੁੰਚੇ ਨੇ, ਆਪ ਸਭ ਨੂੰ ਬਹੁਤ ਸਾਰਾ ਪਿਆਰ ਸਤਿਕਾਰ। ਜੇ ਸੱਜਣਾ ਤੇਰੀ ਦੀਦ ਹੋ ਜਾਵੇ ਤਾਂ ਫਿਰ ਮੇਰੀ ਮੇਰੀ ਮੇਰੀ,
ਜੇ ਸੱਜਣਾ ਤੇਰੀ ਦੀਦ ਹੋ ਜਾਵੇ ਤਾਂ ਫਿਰ ਮੇਰੀ ਈਦ ਹੋ ਜਾਵੇ।
ਜੇ ਸੱਜਣਾ ਤੇਰੀ ਦੀਦ ਹੋ ਜਾਵੇ ਤਾਂ ਫਿਰ ਮੇਰੀ ਈਦ ਹੋ ਜਾਵੇ।
ਜੇ ਸੱਜਣਾ ਤੇਰੀ ਦੀਦ ਹੋ ਜਾਵੇ ਤਾਂ ਫਿਰ ਮੇਰੀ ਈਦ ਹੋ ਜਾਵੇ।
ਇਹਦਾ ਸਜਦੇ ਕਰਾਂ ਹਜ਼ਾਰਾਂ, ਇਹਦਾ ਸਜਦੇ ਕਰਾਂ ਹਜ਼ਾਰਾਂ, ਲੱਖ ਲੱਖ ਸ਼ੁਕਰ ਮਨਾਵਾਂ।
ਓਹੋ ਓਹੋ ਓਹੋ,
ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ।
ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ। ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ।
ਤੂੰ ਮੈਨੂੰ ਵੇਖੀ ਜਾਵੇਂ,
ਵੇਖੀ ਜਾਵਾਂ।
ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ। ਤੂੰ ਮੈਨੂੰ ਵੇਖੀ ਜਾਵੇਂ,
ਮੈਂ ਤੈਨੂੰ ਵੇਖੀ ਜਾਵਾਂ।
परदेसियों से ना अखियां मिलाना, परदेसियों से ना
ਅੱਖੀਆਂ ਮਿਲਾਨਾ।
ओ परदेसियों को है एक दिन जाना, परदेसियों
से ना ਅੱਖੀਆਂ ਮਿਲਾਨਾ, ਪਰਦੇਸੀਓਂ ਸੇ ਨਾ ਅੱਖੀਆਂ ਮਿਲਾਨਾ।
ओ परदेसियों से ना
ਅੱਖੀਆਂ ਮਿਲਾਨਾ,
ओ परदेसियों से ना
ਅੱਖੀਆਂ ਮਿਲਾਨਾ।
ओ परदेसियों को है एक दिन जाना, परदेसियों से ना
ਅੱਖੀਆਂ ਮਿਲਾਨਾ, ਪਰਦੇਸੀਓਂ ਸੇ ਨਾ ਅੱਖੀਆਂ ਮਿਲਾਨਾ।
ओ परदेसियों से ना अखियां मिलाना,
ਪਰਦੇਸੀਓਂ ਸੇ ਨਾ ਅੱਖੀਆਂ ਮਿਲਾਨਾ।
ਜੇ ਸੱਜਣਾ ਤੇਰੀ ਦੀਦ ਹੋ ਜਾਵੇ ਤਾਂ ਫਿਰ ਮੇਰੀ ਈਦ ਹੋ ਜਾਵੇ।
ਸੱਜਣਾ ਤੇਰੀ ਦੀਦ ਹੋ ਜਾਵੇ ਤਾਂ ਫਿਰ ਮੇਰੀ ਈਦ ਹੋ ਜਾਵੇ।
ਜੇ ਸੱਜਣਾ ਤੇਰੀ ਦੀਦ ਹੋ ਜਾਵੇ ਤਾਂ ਫਿਰ ਮੇਰੀ ਈਦ ਹੋ ਜਾਵੇ।
ਸੱਜਣਾ ਤੇਰੀ ਦੀਦ ਹੋ ਜਾਵੇ ਤਾਂ ਫਿਰ ਮੇਰੀ ਈਦ ਹੋ ਜਾਵੇ।
ਏਦਾਂ ਸਜਦੇ ਕਰਾਂ ਹਜ਼ਾਰਾਂ, ਏਦਾਂ ਸਜਦੇ ਕਰਾਂ ਹਜ਼ਾਰਾਂ, ਲੱਖ ਲੱਖ ਸ਼ੁਕਰ ਮਨਾਵਾਂ।
ਜੈ ਹੋ, ਜੈ ਹੋ।
ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ।
ਤੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ। ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ। ਤੂੰ ਮੈਨੂੰ ਵੇਖੀ ਜਾਵੇਂ,
ਮੈਂ ਤੈਨੂੰ ਵੇਖੀ ਜਾਵਾਂ, ਮੈਂ ਤੈਨੂੰ ਵੇਖੀ ਜਾਵਾਂ, ਮੈਂ
ਤੈਨੂੰ ਵੇਖੀ ਜਾਵਾਂ, ਮੈਂ ਤੈਨੂੰ ਵੇਖੀ ਜਾਵਾਂ, ਮੈਂ ਤੈਨੂੰ ਵੇਖੀ ਜਾਵਾਂ,
ਮੈਂ ਤੈਨੂੰ ਵੇਖੀ ਜਾਵਾਂ, ਓ ਮੈਂ ਤੈਨੂੰ ਵੇਖੀ ਜਾਵਾਂ,
ਤੈਨੂੰ ਵੇਖੀ ਜਾਵਾਂ, ਮੈਂ ਤੈਨੂੰ ਵੇਖੀ ਜਾਵਾਂ,
ਓ ਮੈਂ ਤੈਨੂੰ ਵੇਖੀ ਜਾਵਾਂ,
ਮੈਂ ਤੈਨੂੰ ਵੇਖੀ ਜਾਵਾਂ,
ਮੈਂ ਤੈਨੂੰ ਵੇਖੀ ਜਾਵਾਂ। Thank you, thank you.
ਔਰ ਮੈਂ ਬਾਬਾ ਜੀ ਦਾ ਬਹੁਤ ਰਿਣੀ ਹਾਂ। ਸਾਂਜੀ, ਇਹ ਜਿਹੜੀ ਜ਼ਿੰਮੇਵਾਰੀ ਤੁਸੀਂ ਖਾਕਸਾਰ ਨੂੰ ਦਿੱਤੀ ਹੈ, ਕੋਸ਼ਿਸ਼ ਕਰਾਂਗਾ ਕਿ ਮਰਦੇ ਦਮ ਤੱਕ ਇਸ ਦਰਬਾਰ ਦੇ ਨਾਲ ਤੁਹਾਡੇ ਨਾਲ ਨਿਭਾ ਸਕੀਏ। ਔਰ ਇਹ ਜਿਹੜੀ ਖਿਦਮਤ ਬਜ਼ੁਰਗਾਂ ਦੀ ਇਹ ਦਰਬਾਰਾਂ ਦੀ ਮਿਲਦੀ ਹੈ, ਇਹ ਕਿਸਮਤ ਵਾਲਿਆਂ ਨੂੰ ਮਿਲਦੀ ਹੈ। ਮੈਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦਾ, ਸਰਕਾਰ ਨੇ ਮੈਨੂੰ ਇਸ ਲਾਇਕ ਸਮਝਿਆ। ਔਰ ਇਹਨਾਂ ਦਾ ਪਿਆਰ ਹੈ। ਦੂਸਰੀ ਵਾਰ ਮੈਂ ਇਸ ਦਰਬਾਰ ਤੇ ਮੇਰੀ ਹਾਜ਼ਰੀ ਹੋਈ ਹੈ ਤੇ ਦੂਸਰੀ ਵਾਰ ਹੀ ਜਦੋਂ ਬਾਬਾ ਜੀ ਦੀ ਮੈਨੂੰ ਕਾਲ ਆਈ, ਮੈਨੂੰ ਕਹਿੰਦੇ ਵੀ ਵਨੀਤ ਆਪਾਂ ਕਮਲ ਨੂੰ ਵੀ ਸੱਦਣਾ ਤੇ ਵੀ ਇਹ ਮੇਲਾ ਅਗਲੀ ਵਾਰ ਤੂੰ ਕਰਾਇਆ ਕਰੇਂਗਾ। ਤੇ ਮੇਰੀ ਕੋਈ ਔਕਾਤ ਨਹੀਂ ਬਾਬਾ ਜੀ, ਅਸੀਂ ਤਾਂ ਤੁਹਾਡਾ ਸਾਥ ਦੇ ਸਕਦੇ ਹਾਂ। ਔਰ ਜਿੰਨੇ ਵੀ ਕਲਾਕਾਰ ਨੇ ਔਰ ਜਿੰਨੇ ਵੀ ਸਾਡੇ ਭਰਾ ਸਾਰੇ ਸੱਜੀਆਂ ਖੱਬੀਆਂ ਬਾਵਾਂ ਨੇ, ਔਰ ਕਮਲ ਮੇਰਾ ਭਰਾ ਹੈ ਛੋਟਾ, ਕੰਮ 'ਚ ਮਾਲਕ ਨੇ ਬਹੁਤ ਵੱਡਾ ਕੀਤਾ। ਔਰ ਇਹਨਾਂ ਦਾ ਜਿਹੜਾ ਸਿਸਟਮ ਹੈ ਉਹ ਸਾਡੇ ਨਾਲੋਂ ਥੋੜ੍ਹਾ ਜਿਹਾ ਵੱਖਰਾ ਹੁੰਦਾ ਹੈ। ਔਰ ਫਿਰ ਵੀ ਇਸ ਦਰਬਾਰ ਦੇ ਪਿਆਰ ਸਦਕਾ kamalkhan ਜੀ ਦੀ ਪੂਰੀ ਟੀਮ ਦਾ ਦਿਲੋਂ ਧੰਨਵਾਦ। ਤੁਸੀਂ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਇਸ ਦਰਬਾਰ ਦੇ ਲਈ ਕੱਢਿਆ। ਔਰ ਸਾਡੇ ਸਾਈਂ ਜੀ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ, ਅੱਜ ਇਸ ਦਰਬਾਰ ਦੀ ਪਗੜੀ ਦੇ ਨਾਲ ਮੈਨੂੰ ਨਵਾਜਿਆ। ਕੋਸ਼ਿਸ਼ ਕਰਾਂਗਾ ਕਿ ਜਿੰਨੇ ਵੀ ਸਾਂਸ ਮਾਲਕ ਨੇ ਬਖਸ਼ੇ ਨੇ ਉਹ ਇਸ ਦਰਬਾਰ ਦੇ ਨਾਲ ਪਿਆਰ ਨਾਲ ਨਿਭਣ। ਤੇ ਇਸ ਤਮਾਮ ਜਿੰਨੇ ਵੀ ਫਕੀਰ ਲੋਕ ਨੇ ਸਾਰਿਆਂ ਦਾ ਦਿਲੋਂ ਧੰਨਵਾਦ। ਔਰ ਮੈਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦਾ ਤੇ ਇੱਦਾਂ ਹੀ ਤੁਹਾਡੀ ਖਿਦਮਤ ਦਾ ਮੌਕਾ ਸਾਨੂੰ ਮਿਲਦਾ ਰਹੇ। Thank you, ਸ਼ੁਕਰੀਆ, ਮਿਹਰਬਾਨੀ ਬਾਬਾ ਜੀ।
ਹੈਲੋ। ਜੈਕਾਰਾ ਸਾਬਰ ਪਾਕ ਜੀ ਦਾ ਬੋਲ
ਸੱਚੇ ਦਰਬਾਰ ਕੀ ਜੈ।
ਜੈਕਾਰਾ ਕਲੀਅਰ ਵਾਲੀਆਂ ਸੱਚੀਆਂ ਸਰਕਾਰਾਂ ਦਾ
ਬੋਲ ਸੱਚੇ ਦਰਬਾਰ ਕੀ ਜੈ।